ਲਓ ਜੀ, ਮੁੜ ਕੇ ਆਉਣਾ ਪਿਆ। ਪ੍ਰੀਤੀ ਦੇ ਦਰਦ ਹੁੰਦੀ ਜ਼ਿਆਦਾ।
ਆਜੋ।
ਆਜੋ ਆਜੋ।
ਆ ਇਹਨਾਂ ਨੂੰ ਬਾਹਰ।
ਉਹਨੂੰ ਚੱਲ।
ਆਜਾ, ਜਾ ਚੱਲ ਅੰਦਰ। ਜੱਫੀ ਪਾ ਲੈ ਇਹਨੂੰ।
ਉਹ ਤੇ ਮੁੰਡੇ ਨੂੰ ਫੋਨ ਪਿਆ।
ਕੱਢ ਲਾ ਕੁੜੀ ਨੂੰ, ਪ੍ਰੀਤੀ ਨੂੰ ਵੀ
ਅਰੇ ਮਾੜੀ ਜਿਹੀ
ਕੱਢ ਲਾ।
ਰੁਕ ਜਾ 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 ਜਾ।
ਦਰਦ ਹੋਣ ਡਈ ਯਾਰ ਜ਼ਿਆਦਾ। ਬਣਾ ਲਓ।
ਚੱਲ ਆ ਜਾ।
ਆਹੋ ਤੂੰ ਚੱਪਲ ਪਾਈ ਇੱਕ ਮੇਰੀ।
ਦਰਦ ਹੋਣ ਲੱਗ ਪਈ ਜ਼ਿਆਦਾ, ਮੁੜ ਕੇ ਆ ਗਏ ਅਸੀਂ।
ਇਹਨੂੰ ਫੜੀ ਮੁੰਡੇ ਨੂੰ।
ਚੱਲ ਕੋਈ ਨਹੀਂ, ਹੋ ਜਾਣਾ।
ਫੜ ਲਾ ਉਹਨੂੰ।
ਕੋਈ ਦੇਖੀ ਹੁਣ ਚੱਕਰ ਨਾ ਆ ਜਾਵੇ।
ਵੇਟ ਕਰ। ਆ ਜਾ।
ਚਲੋ।
ਚੱਲ ਜਾਂਦੇ।
ਚੱਲ ਅੰਦਰ ਪੈ ਲੰਮੀ,
ਬੱਤੀ ਲਾ।
ਅੰਦਰ ਪੈ ਜਾ। ਜ਼ਿਆਦਾ ਹੁੰਦੀ ਬਿਲਕੁਲ ਜ਼ਿਆਦਾ ਹੁੰਦੀ।
ਦਵਾਈ ਲਿਆਉਂਦੇ ਵੇ।
ਹੈਂ,
ਦਵਾਈ ਲੈਣ ਚੱਲੀਏ, ਰਾਤ ਟਾਈਮ ਹੀ ਬੜਾ ਹੋ ਗਿਆ ਹੈ।
ਹੈ ਢਿੱਡ 'ਚ
ਇਹ ਕਰਨਾ ਹੋਣ ਲੱਗ ਪਈ।
ਇਹ ਕਹਿੰਦਾ ਹੁਣ ਤੇ ਉਹ ਤੇ ਦਵਾਈ ਤਾਂ ਲੈ ਕੇ ਦਿੱਤੀ, ਉਹਦੇ ਉਹਨਾਂ ਫਰਕ ਨਹੀਂ ਪਿਆ ਨਾ। ਚੱਲ ਕੋਈ ਨੀ, ਚੁੱਪ ਕਰ, ਸਹੀ ਹੋ ਕੇ ਪਿਆ ਉਹ ਉੱਥੇ ਹੋਇਆ ਗਾਂਹ ਹੁਣ।
ਇਹ ਮੈਨੂੰ ਲੱਗਦਾ ਜ਼ਿਆਦਾ ਘੁੰਮਣ ਫਿਰਨ ਹੁੰਦੀ ਆ ਇਹ, ਹਨਾ?
ਹੈਂ?
ਹੈਂ ਬਿੱਕੂ?
ਹੂੰ।
ਗੋਲੀਆਂ ਮਾੜੀਆਂ ਜੇ ਚੱਲ ਹੋਣ ਲੱਗ ਪੈਂਦੀ। ਚੱਲ
ਦਵਾਈ ਲੈ ਜਿਹੜੀ ਲਈ ਸੀਗੀ, ਹੋਰ ਲਿਆਉਣੀ ਤਾਂ ਹੋਰ ਲੈ ਆਓ।
ਆਇਆ ਨਹੀਂ, ਉਹ ਦੁਕਾਨ ਤੋਂ ਨਹੀਂ ਬੰਦਾ।
ਹੈਂ? ਇੱਕ ਗੱਲ ਸੁਣ, ਕੀ ਹੁੰਦਾ ਕੀ ਹੈ? ਨਹੀਂ, ਚੁੱਪ। ਉਹ ਇਕੱਠੀ ਜਿਹੀ ਹੋ ਕੇ ਬੈਠਣ ਲੱਗ ਨਹੀਂ ਹੈ ਤਾਂ ਨੂੰ ਅਮਨ ਦੇਖੀ ਮਾੜੀ ਜਿਹੀ।
ਹੁਣ ਉੱਠੀ ਰਹਿਣਾ ਮੈਨੂੰ। ਪਰ ਲੰਮੀ ਪੈ ਜਾ, ਜੇ ਬਾਥਰੂਮ ਤੇ ਜਾਣਾ ਚੱਲ ਜਾ। ਬੁਖਾਰ ਤਾਂ ਨੀ ਚੜਿਆ?
ਹੈਂ?
ਬੁਖਾਰ ਤਾਂ ਨੀ ਚੜਿਆ? ਨਹੀਂ, ਬੁਖਾਰ ਤਾਂ ਹੈ ਨੀਗਾ, ਪੈਰਾਂ ਤੋਂ ਪਤਾ ਜਾਂਦਾ।
ਨਹੀਂ, ਪੈਰ ਤਾਂ ਠੰਡੇ ਹੀ ਆ।
ਚੱਲ ਕੋਈ ਨੀ, ਰੈਸਟ ਕਰ ਲੈਣ ਹੁਣ ਦੋ ਮਿੰਟ ਹੁਣ।
ਬਸ
ਦਵਾਈ।
ਜੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਆ ਜਾਣਾ ਸਾਜਨ।
ਤੇ ਰਾਤ ਜਿਹੜੀ ਔਖੀ ਬਹੁਤ ਕੱਢੀ ਅਸੀਂ।
ਬਲੋ ਮੈਂ ਬਣਾ, ਮੈਂ ਕਿਹਾ ਮੈਨੂੰ ਦੇ ਦੇ, ਮੈਂ ਬਣਾ ਦੇ।
Good morning everyone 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 and I still you at ਆਹ ਦੇਖੋ ਜੀ, ਅਮਨ ਰੋਟੀਆਂ ਪਕਾਉਂਦੀ ਹੈ ਜੀ, ਮੰਮੀ ਨਾਲ ਸੇਵਾ ਕਰਾਉਂਦੀ ਹੈ ਜੀ। ਜਿਹੜੀ ਸਵੇਰ ਦੀ ਗੁੱਡ ਮਾਰਨਿੰਗ ਹੋ ਗਈ ਆ ਤੇ ਜਿਹੜੀ ਰਾਤ ਆ, ਰਾਤ ਅਸੀਂ ਬਹੁਤ ਔਖੀ ਕੱਢੀ ਆ ਤੇ ਰਾਤ ਸਾਰੇ ਸੁੱਤੇ ਨਹੀਂ ਹੈਗੇ। ਪ੍ਰੀਤ ਠੀਕ ਨਹੀਂ ਹੈਗੀ ਤੇ ਰਾਤੀ ਸਾਨੂੰ ਲੈ ਕੇ ਜਾਣਾ ਪਿਆ ਉੱਥੇ ਮੈਡੀਕਲ ਤੇ ਹਸਪੀਟਲ। ਮੈਡੀਕਲ ਤੇ ਗਏ ਆ ਤੇ ਫਿਰ ਬਾਅਦ ਚੋਂ ਸਾਨੂੰ ਹਸਪੀਟਲ ਲੈ ਕੇ ਜਾਣਾ ਪਿਆ ਇਹਨੂੰ, ਉੱਥੇ ਜਾ ਕੇ ਸੈੱਟ ਹੋਈ ਆ। ਦੇ ਦੇ।
ਕਾਹਦੇ ਲਈ? ਇਹ ਮੇਰਾ ਹੈ ਪਾਣੀ।
ਕੀ ਹੈ?
ਪਾਣੀ।
ਪਾਣੀ ਪੀਣ ਲੱਗੇ?
ਨਾ।
ਰੋਟੀ ਬੇਲ ਬੇਲ ਦੇਈ ਜਾਂਦਾ ਉਹਨੂੰ।
ਅੱਧੇ ਬੰਦ ਰੋਟੀਆਂ ਲਾਈ ਜਾਂਦਾ।
ਕਹਿੰਦਾ ਮੇਰੀ ਸੱਸ ਹੀ ਆ ਗਈ ਆ।
ਕਹਿੰਦਾ ਉਹਦੀ ਉਹਦੀ ਤਰ੍ਹਾਂ ਹੀ ਆ, ਸੱਸ ਦੀ ਤਰ੍ਹਾਂ ਆ ਮੌਂਕੀ। ਹਾਂ, ਉਹ ਬਾਂਦਰ ਹੀ ਆ, ਕਹਿੰਦਾ ਸੱਤ ਤਰ੍ਹਾਂ ਕਿਹੜਾ ਉਹ ਕਹਿੰਦੇ ਮੇਰੇ ਸੱਤ ਤਰ੍ਹਾਂ ਹੀ ਕੰਮ ਕਰਾਉਂਦੀ ਰਹਿੰਦੀ।
ਆਹੋ।
ਉਹ ਕਹਿੰਦਾ ਸੀ ਸੱਸ ਦੀ ਤਰ੍ਹਾਂ ਸੱਸ ਐ ਨਹੀਂ ਉਹਦੀ ਕੁੜੀ ਦੀ, ਉਹ ਮੌਂਕੀ ਹੈ ਨਾ, ਕੰਮ ਕਰਾਉਂਦਾ ਆ।
ਸੱਸ ਦੀ ਤਰ੍ਹਾਂ ਕੰਮ ਕਰ।
ਉਹ ਕਹਿੰਦੀ ਤੁਹਾਨੂੰ ਸੱਸ ਦੀ ਯਾਦ ਆਉਂਦੀ, ਕਹਿੰਦੀ ਨਹੀਂ, ਮੇਰੀ ਸੱਸ ਦੀ ਤਰ੍ਹਾਂ ਹੀ ਇਹ ਕੰਮ ਨਾ ਕਰਾਉਂਦੇ ਵੀ ਮੌਂਕੀ।
ਤੂੰ ਮੇਰੀ ਖੰਡ ਮਿਸ਼ਰੀ।
इस अभी हम उठ गए हैं। ਹੈਲੋ ਨਿੰਨੂ ਏ, ਜੱਸੂ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਇੱਕ ਵਾਰੀ ਕਮੈਂਟ 'ਚ ਦਿਲ ਪਾ ਕੇ ਭੇਜਿਓ। ਦੋ ਮੂੰਹ ਆ, ਦੋ ਮੂੰਹ ਹੀ ਬਾਲ ਲੱਭੀ ਜਾਂਦੀ ਆ।
ਤੁਸੀਂ ਲੱਭਣੇ ਆ।
ਹੈਂ?
ਤੁਸੀਂ ਲੱਭਣੇ ਆ।
ਮੈਂ ਕਾਹਦੇ ਲੱਭਾਂ, ਵਿਹਲਾ ਆ। ਹੈਲੋ ਜੀ ਕਿਰਨ ਬਾਲਾ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ।
Good morning.
ਮੇਰੀ ਦੋ ਵਜੇ ਤੱਕ ਗੁੱਡ ਮਾਰਨਿੰਗ ਚੱਲਣੀ ਅੱਜ। Yes,
ਹਾਂ,
I have a nice day. English ਸਿੱਖ ਲਈ ਮੈਂ ਹੁਣ, ਤੁਹਾਡੇ ਤੇ ਵੀ ਯੂਜ਼ ਕਰਿਆ ਕਰਨੀ ਪਹਿਲਾਂ, ਬਾਅਦ ਚ ਬਾਹਰ ਜਾ ਕੇ ਕਰੂੰਗਾ use use It's if you can't don't mind and fresh ball.
India ਚ ਕਰੋ।
English ਮੈਨੂੰ ਆਉਂਦੀ ਆ, ਮੇਰੇ ਤੇ ਮਜ਼ਾਕ ਨਾ ਉਡਾਓ ਗਾਇਸ।
गाइस, मेरी कोटी कहाँ रखी है? कट्टे में।
गाइस, तुम्हारी दाढ़ा कहाँ पर है? कट्टे में है।
है।
दाढ़ा कहाँ पर है? कट्टे में है।
हाँ, ਗਈ, ਗੁਆਚੀਆਂ, ਟੂਟ ਗਈਆਂ, ਗੁਆਚ ਗਈਆਂ। ਇਹ ਲੱਜਣੀਆਂ ਬੜੀਆਂ ਔਖੀਆਂ।
ਨਹੀਂ ਲੱਭਣੀਆਂ।
ਜਦੋਂ ਬੰਦਾ ਏਦਾਂ ਹੁੰਦਾ ਆ, ਮੁੱਕਦਾ, ਉਹਦੇ ਦੰਦ ਪੂਰੇ ਕਰਦੇ। ਕਿੱਥੋਂ ਪੂਰੇ ਕਰਦੇ ਹੋਗੇ ਇਹ?
ਵੀ ਬਸ।
ਡੁਪਲੀਕੇਟ ਜਿਹੜੀਆਂ ਦਾੜਾਂ ਦੇ ਉਹ।
ਹੂੰ।
ਨਹੀਂ, ਅੱਜ ਜਿੱਦਾਂ ਮੁੱਕਦਾ ਬੰਦਾ, ਉਹਦੀ ਦਾੜਾਂ ਲੱਜ ਦੇ ਫੁੱਲ ਨਹੀਂ ਟੁੱਟ ਜਾਂਦੇ?
ਕਦੋਂ ਮੰਮੀ?
ਉਹ ਤਾਂ ਕਹਿੰਦੇ ਪੂਰੀਆਂ ਕਰਨੀਆਂ ਬੱਤੀ ਦੇ ਬੱਤੀ, ਬੱਤੀ ਦੰਦ ਹੁੰਦੇ ਹੀ ਨਹੀਂ।
ਉਹ ਤੂੰ ਭਰਾਵਾ ਛੱਡ, ਇਹੋ ਜਿਹੀਆਂ ਗੱਲਾਂ ਕਰਨੀਆਂ ਆ। ਬੱਤੀ ਦੰਦ ਇੱਥੇ
ਮੇਰੇ ਤਾਂ ਸਾਰੇ ਗਵਾਚ ਗਏ।
ਹੈਂ।
ਬੱਚੀ ਬੱਤੀ ਦੰਦ, ਬੱਤੀ ਦੰਦ ਕਿੱਥੋਂ ਆਉਣੇ ਆ?
ਬੱਚੇ
ਹੂੰ ਚਲੋ।
ਆਹੋ, ਆਈਏ।
ਆ ਧੱਕੇ ਨਾਲ ਹੀ।
ਹਾਂਜੀ, ਕੀ ਚੱਲਦਾ ਪਿਆ ਇੱਧਰ?
ਲੰਗਰ।
ਲੰਗਰ ਬਣ
ਲੰਗਰ। ਲੋ ਜੀ, ਲੰਗਰ ਦੇ ਵਿੱਚ ਜਿਹੜੀਆਂ ਸਬਜ਼ੀਆਂ ਅੱਜ, ਇੱਕ ਹੈਗਾ ਲੂਣ, ਇਹਨਾਂ ਦੇ ਲੰਗਰ 'ਚ ਲੂਣ ਆ। ਬਾਕੀ ਕਹਿੰਦੇ ਸਬਜ਼ੀਆਂ ਦਾਲ ਆ,
ਠੰਡ।
ਸੁਣ,
ਸੁੰਡੇ ਆ, ਸਬਜ਼ੀ ਆ। ਤੇ ਮਾਲਕ ਦਾ ਚਲੋ ਸ਼ੁਕਰਾਨਾ, ਵਧੀਆ ਰੋਟੀ ਖਾਈ ਜਾਂਦੇ ਪਏ ਆ। ਬਸ ਠੀਕ ਠਾਕ, ਸਹੀ ਕਿ ਨਹੀਂ?
ਸਾਰੇ ਬਿਮਾਰ ਹੋਏ ਆ।
ਸਾਰੇ ਬਿਮਾਰ ਹੋਏ ਆ, ਇਸ ਕਰਕੇ ਇਹਨਾਂ ਨੇ ਬਣਾਈਆਂ ਸੁੰਡ।
ਇਸ ਕਰਕੇ ਬਣਾਈ ਆ।
ਇਸ ਕਰਕੇ ਇਸ ਕਰਕੇ ਹੂੰ, ਪੀਤੀ ਪੀਤੀ
ਖਾਓਗੇ? ਇੱਧਰ
ਮੇਰਾ ਮੂੰਹ ਕਿੰਨਾ ਭੈੜਾ ਆ।
ਬਿੰਗਾ।
ਵਿਕਰਮ, ਮੂੰਹ ਅੱਡ ਦੇਖ ਤਾਂ ਸਹੀ।
ਮੈਂ ਨਹੀਂ ਮੈਂ ਨਹੀਂ ਖਾਣੀ। If you can don't mind, ਮੈਂ ਨਹੀਂ ਖਾਊਂਗਾ ਇਸਕੋ। ਮੈਂ ਅੱਧੀ ਸੁੰਡ ਖਾ ਲੈਣੀ ਆ, ਫੱਕਾ ਮਾਰਨਾ।
ਬਿਕਰਮ, ਕੰਮ ਕਰ ਦੋ ਮੇਰਾ।
ਜਿੰਨੀ ਤੁਸੀਂ ਸਾਰੇ ਇਹ ਚ ਪਾਈ ਹੋਣੀ ਨਾ, ਉਹਨਾਂ ਮੈਂ ਫੱਕਾ ਮਾਰ ਲੈਣਾ ਇੱਕ ਚਮਚ ਚ ਪਾ ਕੇ ਬਸ।
ਹੈ ਬਿੱਕੂ, ਇੱਕ ਕੰਮ ਕਰ ਦੋ ਤੇ ਮੇਰੇ ਤੋਂ ਰੋਟੀ ਲੰਘ ਜਾਣੀ ਦੋ ਤਿੰਨ, ਤੇ ਕੱਚੀ ਲੱਸੀ ਬਣਾ
ਹਾਂਜੀ, ਹਾਂ ਹਾਂ, ਬਣਾ ਦਿੰਦੇ ਆ ਜੀ ਕੱਚੀ ਲੱਸੀ।
ਜਾਓ
ਰੋਸ਼ੀ ਲਾਲ, ਕੱਚੀ ਲੱਸੀ ਲੈ ਕੇ ਆਓ।
ਜਾਓ ਜਾਓ।
ਰੁਕ ਜਾ, ਲਿਆਉਂਦਾ ਲਿਆਉਂਦਾ। ਕੀ ਕਰਨੀ ਕੱਚੀ ਲੱਸੀ?
ਆ ਦੇ ਲੋ, ਕੈਮਰਾ ਔਨ ਹੀ ਆ।
ਕੀ ਕਰਨੀ ਕੱਚੀ ਲੱਸੀ?
ਪੀਣੀ ਆ, ਘੁੱਟ ਘੁੱਟ ਕਰਕੇ ਪੀਣੀ। ਜਾਓ
ਕਿੱਥੋਂ ਆ ਕਿੱਥੋਂ ਆ ਕਿੱਥੋਂ ਲਿਆਉਣੀ?
ਜਾਓ ਯਾਰ, ਰਹਿਣ ਦੋ।
ਤੂੰ ਨਾ ਲੱਸੀ ਹਜੇ ਪੀ।
ਨਾ ਪੀ ਪ੍ਰੀਤੀ, ਉਹ ਵੀ ਨਹੀਂ ਸਹੀ ਚੱਲ ਰਹੀ ਏ।
ਠੰਡੀ ਆ।
ਨਹੀਂ ਸਹੀ, ਮੈਂ ਤੈਨੂੰ ਦੱਸੀ ਤਾਂ ਜਾਂਦਾ।
ਮੈਂ ਤੇ ਠੰਡੀ ਦੀ ਨਹੀਂ ਤੇਰੇ ਕਰਕੇ ਕਹਿੰਦੀ ਰੇਸ਼ਾ।
ਅੱਛਾ,
ਹਾਂ, ਨਾ ਪੀ।
ਬਸ ਫਿਰ।
ਸਹੀ,
ਆਇਆ ਹੁਣ।
ਲਾਉਂਦਾ
ਚੂਰੀ ਖਾ ਲਾ,
ਓਕੇ ਰਿਪੋਰਟ।
ਨਹੀਂ ਯਾਰ।
ਜੇ ਚੂਰੀ ਸਹੀ ਲੱਗਦੀ, ਚੂਰੀ ਖਾ ਲਾ।
ਜੇ ਖਾਣੀ ਵੀ ਖਿਲਾ ਦੋ ਥੋੜੀ ਜਿਹੀ ਰੋਟੀ ਖਾ ਲਓ ਇੱਕ ਅੱਧੀ।
ਮੈਂ ਵੀ ਚੂਰੀ ਦਵਾਂ।
ਲੈ ਗਿਆ ਮੈਂ ਲੱਸੀ ਫੇ
ਦੇ ਦੇ ਫਿਰ, ਲਿਆਵੇ।
ਲਿਆਉਂਦਾ। ਉਹ ਜੀ ਇੱਕ ਨਾ ਇੱਕ ਆਈਡੀ ਆ ਸੁਖਵਿੰਦਰ ਕੌਰ ਦੀ, ਇਹ ਹਨਾ ਰੋਜ਼ ਹੀ ਸਾਨੂੰ ਗਲਤ ਕਮੈਂਟ ਕਰਦੀ ਆ।
ਅੱਗੇ ਡਿੱਗ ਜਾਣਾ।
ਤੇ ਮੈਂ ਨਾ ਅੱਜ ਜਿਹੜੇ ਦੋ ਚਾਰ ਬੰਦੇ ਆ ਵੀ ਜਿਹੜੇ ਡੇਲੀ ਇਹਨਾਂ ਨੇ ਸਾਨੂੰ ਮਤਲਬ ਸਮਝ ਹੀ ਲਿਆ ਵੀ ਗਲਤੀ ਬੋਲਣਾ ਆ। ਇਹ ਸੁਖਵਿੰਦਰ ਕੌਰ ਆਈਡੀ ਹੈ ਜੀ ਕੁੜੀ ਦੀ, ਇਹ ਸਾਡੇ ਗਲਤ ਬੋਲਦੀ ਆ ਸਾਡੀ ਮੰਮੀ ਨੂੰ। ਇਹ ਕਹਿੰਦੀ ਵੀ ਤੁਹਾਡੀ ਫੁਕਰੀ ਮਾਂ ਕਿੱਥੇ ਆ? ਆਹ ਦੇਖੋ ਮੇਰੀ ਮਾਂ
ਕੌਣ ਕਹਿੰਦੀ ਆ?
ਹੈਗੀ ਇੱਕ ਮੰਮੀ, ਕਹਿੰਦੀ ਤੁਹਾਡੀ ਫੁਕਰੀ ਮਾਂ ਕਿੱਥੇ? ਦੱਸ ਵੀ ਇਹਨੂੰ ਇੰਨੀ ਅਕਲ ਨਹੀਂ ਹੈਗੀ ਵੀ ਤੇਰੇ ਘਰੇ ਮਾਂ ਨਹੀਂ ਹੈਗੀ, ਤੇਰੇ ਘਰੇ ਧੀ ਭੈਣ ਹੈ ਨਹੀਂ ਕੋਈ, ਹਨਾ ਵੀ ਤੂੰ ਕੁੜੀ ਹੋ ਕੇ ਇੱਕ ਸਾਡੀ ਮਾਂ ਨੂੰ ਗਲਤ ਬੋਲਣ ਡਈ ਆ।
ਹੂੰ ਹੋਣੀ ਨਹੀਂ ਨਾ, ਤਾਂ ਹੀ ਕਰਦੀ ਆ।
ਵੀ ਇਹ ਕੁੜੀ ਨੇ ਰੋਜ਼ ਹੀ ਸਾਨੂੰ ਗਲਤ ਕਮੈਂਟ ਕਰਨਾ। ਇਹਦੇ ਮੈਂ ਜਿੰਨੇ ਗਲਤ ਕਮੈਂਟ ਸਾਰੇ ਦੱਸੂਗਾ। ਇਹ ਪਹਿਲਾਂ ਆਪ ਗਲਤ ਕਮੈਂਟ ਕਰਦੇ ਆ, ਬਾਅਦ ਚੋਂ
ਇਹ ਮੇਰੇ ਸਾਹਮਣੇ ਕਰ, ਇਹ ਜਿਹੜੀ ਮੇਰੇ ਨਾਲ ਮੇਰੇ ਨਾਲ ਪੰਗਾ ਲਵੇ।
ਇਹ ਪਹਿਲਾਂ ਪਹਿਲਾਂ ਆਪ ਗਲਤ ਕਮੈਂਟ ਕਰਦੇ ਆ, ਬਾਅਦ 'ਚ ਜਦੋਂ ਮੈਂ ਕੋਈ ਗਲਤ ਗਲਤ ਬੋਲਦਾ ਇਹਨਾਂ ਨੂੰ ਜਾਂ ਕੁਛ ਕਹਿੰਦਾ ਆ, ਫੇਰ ਕਹਿੰਦੀਆਂ ਵਿਕਰਮ ਨੇ ਸਾਨੂੰ ਕੱਢੀਆਂ ਗਾਲਾਂ। ਫੇਰ ਹੋਰਾਂ ਨੂੰ ਦੱਸਦੀਆਂ ਜਾ ਕੇ, ਫੇਰ ਸਾਡੇ ਤੇ ਪੈਂਦੀਆਂ ਵੀਡੀਓ।
ਪਹਿਲੀ ਗੱਲ
ਅੱਜ ਮੈਂ ਇਹਨਾਂ ਦੇ ਸਾਰੇ ਕਮੈਂਟ ਦਿਖਾਣੇ ਆ ਵੀ ਆ ਦੇਖੋ ਵੀ ਇੰਨੇ ਗਲਤ ਕਮੈਂਟ ਰੋਜ਼ ਕਰਦੇ। ਬੰਦਾ ਇੱਕ ਵਾਰੀ ਬਰਦਾਸ਼ਤ ਕਰ ਲੇ, ਦੋ ਵਾਰੀ ਕਰ ਲੇ, ਰੋਜ਼ ਤਾਂ ਨਹੀਂ ਕੋਈ ਕਰਦਾ। ਕੋਈ ਵੀ ਆ ਮੇਰੀ ਜਗ੍ਹਾ ਤੇ ਕੋਈ ਵੀ ਆ, ਜੇ ਕਿਸੇ ਦੀ ਕੋਈ ਮਾਂ ਨੂੰ ਗਲਤ ਬੋਲਦਾ ਕੋਈ ਨਹੀਂ ਸੁਣ ਸਕਦਾ। ਇਹਦੇ ਮੈਂ ਤੁਹਾਨੂੰ ਮੈਸੇਜ ਦਿਖਾਉਂਦਾ, ਤੁਸੀਂ ਸਾਰੇ ਜਾਣੇ ਦੇਖਿਓ। ਆਹ ਦੇਖੋ, ਸਕਰੀਨ ਦੇ ਉੱਪਰ ਸ਼ੋਅ ਕਰਦਾ ਪਿਆ ਮੈਂ, ਤੁਸੀਂ ਦੇਖੋ।
ਪਹਿਲੀ ਗੱਲ, ਜਦੋਂ ਆਪਾਂ ਕਿਸੇ ਦੀ ਮਾਂ ਨੂੰ ਕੁਝ ਕਹਿੰਦੇ ਆ ਨਾ, ਉਹ ਪਹਿਲਾਂ ਆਪਣੀ ਮਾਂ ਨੂੰ ਨਿਕਲਦੀ ਆ ਗਾਲ।
ਆਪਣੀ ਮਾਂ ਨੂੰ ਨਿਕਲਦੀ, ਮਾਂ ਤੇ ਮਾਂ ਹੁੰਦੀ ਆ।
ਮਾਂ ਤੇ ਮਾਂ ਹੁੰਦੀ ਆ, ਮਾਂ ਜਿੰਨੀ।
ਜਦੋਂ ਮਾਂ ਸ਼ਬਦ ਹੀ ਮਾਂ ਸ਼ਬਦ ਹੀ ਆਪਾਂ ਮੂੰਹ 'ਚ ਮਾਂ ਕਹਿ ਤਾ ਤੇ ਮਾਂ ਸਾਰੇ ਦੀ ਮਾਂ ਹੀ।
ਹਾਂ।
ਜਦੋਂ ਉਹਨੇ ਲਿਖਿਆ ਵੀ ਮਾਂ ਫੁਕਰੀ, ਮਾਂ ਤਾਂ ਤੇਰੀ ਵੀ ਮਾਂ ਹੀ ਆ। ਮਾਂ ਮਾਂ ਕਹੂੰਗੀ, ਮਾਂ ਤੇਰੀ ਵੀ ਘਰੇ ਮਾਂ ਆ ਨਾ। ਕਦੀ ਵੀ ਕਿਸੇ ਦੀ ਮਾਂ ਭੈਣ ਨੂੰ ਕਦੀ ਨਹੀਂ ਗਲਤ ਬੋਲਣਾ ਚਾਹੀਦਾ ਨਾ। ਇਹ ਬੋਲਦੀ ਹੈ ਪਰ ਕੁੜੀ ਇਹ ਬਹੁਤ ਗਲਤ ਹੈ ਇੱਥੇ। ਸਨੂਰ ਕੋਰਿਆ, ਇਹਨੇ ਕੱਲ ਵੀ ਬੜੇ ਗਲਤ ਮੈਸੇਜ ਕੀਤੇ ਆ, ਰੋਜ਼ ਕਰਦੀ ਆ, ਠੀਕ ਆ। ਕਿਸੇ ਨੇ ਇਹ ਨਹੀਂ ਦੇਖਣਾ ਵੀ ਇਹਨੇ ਵੀ ਗਲਤ ਕੀਤੇ ਆ, ਉਹਨਾਂ ਨੇ ਇਹ ਦੇਖਣਾ ਜਦੋਂ ਮੈਂ ਬੋਲਿਆ ਉਹ ਚੀਜ਼ ਨੂੰ ਨੋਟ ਕਰਕੇ ਉੱਤੇ ਚੱਕ ਕੇ ਬਲੌਗ ਪਾ ਦੇਣਾ, ਚੱਕੋ ਜੀ, ਚੱਕ ਦੇਣਾ, ਕਰ ਦੇਣਾ ਰੋਸਟ ਵੀ ਵਿਕਰਮ ਨੇ ਇਦਾਂ ਕਿਹਾ, ਅੱਜ ਇਦਾਂ ਕਿਹਾ। ਉਹ ਨਹੀਂ ਦਿਖਣਾ ਜਿਹੜਾ ਇਹ ਬੋਲਦੀ ਆ। ਇਹਦੇ ਤਿੰਨ ਮੈਸੇਜ ਆ, ਤਿੰਨ ਡੇਲੀ ਗਲਤ ਬੋਲਦੀ ਡੇਲੀ। ਇਹਦੇ ਤਿੰਨ ਮੈਸੇਜ ਤੁਹਾਨੂੰ ਮੈਂ ਉੱਪਰਲੇ ਸ਼ੋਅ ਕਰਦਾ ਆ। ਤੇ ਇਹ ਕੁੜੀ ਨੇ ਇੰਨੇ ਗਲਤ ਕੀਤੇ, ਕਹਿੰਦੀ ਇੱਕ ਨਿਆਣਾ ਹੋਰ ਹੋ ਜਾਣਾ ਫੇਰ ਇਹਦੀ ਬਰਾਤ ਲੈ ਕੇ ਚੱਲ ਜਿਓ, ਹਨਾ, ਠੀਕ ਆ। ਹੁਣ ਤੁਸੀਂ ਆਪ ਇੱਕ ਇੱਕ ਗੱਲ ਸੋਚ ਕੇ ਦੇਖੋ ਵੀ ਜਿਹੜੇ ਪਹਿਲਾਂ ਇੰਨਾ ਗਲਤ ਬੋਲਦੇ ਆ, ਉਹ ਚੀਜ਼ ਨੂੰ ਕੋਈ ਨੋਟ ਨਹੀਂ ਕਰਦਾ। ਮੈਂ ਬਲੌਗ ਬਣਾਉਣਾ ਨਹੀਂ ਸੀਗਾ, ਮੈਂ ਸੋਚ ਮੈਂ ਸਿਰਫ ਅੱਜ ਦੱਸਣ ਦੇ ਆ ਵੀ ਇੱਕ ਬੰਦਾ ਕਿੰਨੇ ਕਿੰਨੇ ਕਮੈਂਟ ਕਰਦਾ। ਇਹਨਾਂ ਨੂੰ ਲੱਗਦਾ ਖਰਾ ਅੱਜ ਅਸੀਂ ਕਮੈਂਟ ਕਰਤਾ, ਅੱਜ ਅਸੀਂ ਗਲਤ ਬੋਲਤਾ, ਖਰਾ ਇਹ ਸ਼ੋਅ ਨਹੀਂ ਹੋਣਾ। ਓਕੇ ਕਰਨਾ ਪੈਂਦਾ ਆਈਡੀ ਤੇ ਸਾਰੇ ਕਮੈਂਟ ਆ ਜਾਂਦੇ ਵੀ ਕਿੰਨੇ ਕਮੈਂਟ, ਕਿਹੜਾ ਬੰਦਾ ਰੋਜ਼ ਕੀ ਬੋਲਦਾ। ਇਹ ਕੁੜੀ ਦੇਖ ਲਓ ਕਿੰਨਾ ਗਲਤ ਬੋਲਦੀ। ਇਹਦੇ ਮੈਸੇਜ ਮੈਂ ਸ਼ੋਅ ਕੀਤੇ ਸਕਰੀਨ ਤੇ, ਦੇਖੋ ਸਾਰੇ ਜਾਣੇ ਹਨਾ। ਵਿਹੜੇ 'ਚ ਕਿੰਨਾ ਖਲਾਰਾ ਪਾਇਆ ਇਦਾਂ ਉੱਦਾਂ, ਸਾਡੇ ਵਿਹੜੇ 'ਚ ਖਲਾਰਾ ਪਾਇਆ, ਤੂੰ ਸਫਾਈ ਕਰਨੀ ਆ ਕਿ ਤੂੰ ਕਰਦੇ ਆਇਆ ਝਾੜੂ ਫੇਰਨ ਵਾਲੀ ਹੀ ਰੱਖਣੀ ਉੱਦਾਂ ਵੀ ਤੈਨੂੰ ਰੱਖ ਲੈਂਦੇ ਅਸੀਂ, ਤੂੰ ਆ ਕੇ ਸਫਾਈ ਕਰ ਦਿਆ ਕਰ। ਬਰਾਤ ਲੈ ਕੇ ਜਾਓ ਜੀ, ਇੱਕ ਨਿਆਣਾ ਹੋਰ ਜਾਣਾ ਉਹਦੀ ਬਰਾਤ ਲੈ ਕੇ ਚੱਲ ਜਾਓ। ਜਦੋਂ ਤੁਹਾਡੇ ਘਰੇ ਨਿਆਣੇ ਹੁੰਦੇ ਤੁਸੀਂ ਬਰਾਤਾਂ ਲੈ ਕੇ ਜਾਂਦੇ ਆ? ਤੁਹਾਡੇ ਜਦੋਂ ਨਿਆਣਾ ਜੰਮਦਾ ਤੁਸੀਂ ਨਿਆਣੇ ਦੀ ਬਰਾਤ ਲੈ ਕੇ ਤੁਰ ਪੈਂਦੇ ਆ? ਅਕਲ ਕਰੋ, ਅਕਲ ਕਰੋ, ਬੋਲਣ ਦੀ ਅਕਲ ਕਰ, ਕੁੜੀ ਆ ਇੱਕ, ਠੀਕ ਆ।
ਬੋਲਣ ਦੀ ਤਾਂ ਤਮੀਜ਼ ਹੈਗੀ।
ਤੇ ਫਿਰ ਵੀ ਫਿਰ ਤੁਸੀਂ ਕਹਿਣਾ ਵਿਕਰਮ ਬੋਲਦਾ ਆ, ਇਹ ਗੱਲੋਂ ਬੋਲਦੇ ਆ।
ਇੱਕ ਪ੍ਰਭਜੋਤ ਨੂੰ ਆ ਲਾਸਟ ਵਾਰਨਿੰਗ ਆ ਅਗਲੀ।
ਕਮੈਂਟ ਤਾਂ ਹੋਰ ਵੀ ਬਹੁਤ ਆਉਂਦੇ ਆ। ਹੁਣ ਗੱਲ ਇਹ ਆ ਵੀ ਇੱਕ ਪੱਖ ਰੱਖਣਾ ਬਹੁਤ ਜ਼ਰੂਰੀ ਆ ਵੀ ਬੰਦਾ ਆਪਣਾ ਪੱਖ ਰੱਖੇ, ਵਧੀਆ ਗੱਲ ਹੈ ਨਾ। ਹੁਣ ਇਹਨੂੰ ਜੇ ਮੈਂ ਗਲਤ ਬੋਲ ਦੇਵਾਂ, ਦੋਨਾਂ ਨੂੰ ਮੈਂ ਰਿਪਲਾਈ ਕਰ ਦੇਵਾਂ ਨਾ, ਇਹ ਮੇਰਾ ਕਮੈਂਟ ਮਿੰਟੋ ਮਿੰਟ ਹੀ ਸਕਰੀਨਸ਼ਾਟ ਉੱਧਰ ਚੱਲ ਜਾਣਾ ਹੋਰਾਂ ਤੋਂ ਵੀ ਇਹ ਦੇਖੋ ਜੀ ਵਿਕਰਮ ਨੇ ਅੱਜ ਕੁੜੀ ਨੂੰ ਗਲਤ ਬੋਲਿਆ, ਵਿਕਰਮ ਗਾਲਾਂ ਕੱਢਦਾ, ਬੇਸ਼ਰਮ ਇੱਦਾਂ ਉੱਦਾਂ। ਪਰ ਇਹ ਨਹੀਂ ਪਤਾ ਜਿਹੜਾ ਇਹ ਕੁੜੀ ਗਲਤ ਬੋਲਦੀ ਆ। ਹੁਣ ਕੋਈ ਵੀ ਨਹੀਂ, ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ, ਕੋਈ ਆਪਣੇ ਘਰ ਵਾਲੇ ਨਹੀਂ ਸੁਣਦਾ, ਕੋਈ ਵੀ ਆਪਣੇ ਪਰਿਵਾਰ ਬਾਰੇ ਕੋਈ ਨਹੀਂ ਸੁਣਦਾ ਤੇ ਕੋਈ ਕਿਸੇ ਦੀ ਮਾਂ ਭੈਣ ਨੂੰ। ਹੁਣ ਮੈਂ ਜੇ ਇਹਦੀ ਮਾਂ ਨੂੰ ਗਲਤ ਬੋਲੂੰਗਾ ਨਾ, ਤੁਸੀਂ ਸਾਰਿਆਂ ਨੇ ਕਹਿਣਾ ਯਾਰ ਬਹੁਤ ਗਲਤ ਗੱਲ ਆ, ਕਿਉਂਕਿ ਮੈਂ ਮੇਰਾ ਕਮੈਂਟ ਸ਼ੋਅ ਹੋ ਜਾਣਾ, ਲੋਕਾਂ ਨੂੰ ਪਤਾ ਲੱਗ ਜਾਣਾ ਵਿਕਰਮ ਨੇ ਕਮੈਂਟ ਕੀਤਾ। ਹੁਣ ਇਹਨਾਂ ਦੀ ਆਈਡੀਆਂ ਉਹੋ ਜਿਹੀਆਂ ਆ, ਉਹ ਨਾ ਸ਼ੋਅ ਹੋਣੀਆਂ ਨਾ ਕੁਛ ਆ। ਹੁਣ ਮੇਰੀ ਆਈਡੀ ਉਹ ਜਿਹੀ ਆ, ਪਤਾ ਵੀ ਸਾਰਿਆਂ ਨੂੰ ਦੇਖਣੀ ਦੇਖਣੀ ਯਾਰ ਵਿਕਰਮ ਨੇ ਆਹ ਕੁੜੀ ਨੂੰ ਗਲਤ ਬੋਲਤਾ ਵੀ ਬਹੁਤ ਗਲਤ ਗੱਲ ਆ ਇਹ। ਹੁਣ ਮੈਂ ਆਪਣਾ ਪੱਖ ਰੱਖਿਆ, ਮੈਂ ਦਿਖਾਇਆ ਨਾ ਵੀ ਕੁੜੀ ਸਾਨੂੰ ਗਲਤ ਬੋਲੀ ਆ। ਹੁਣ ਸਾਰੇ ਮੈਨੂੰ ਕਹਿਣਗੇ ਯਾਰ ਹਾਂ ਵਾਕਈ ਕੁੜੀ ਗਲਤ ਬੋਲਦੀ ਤਾਂ ਅਗਲਾ ਬੋਲਦਾ ਹਨਾ। ਤੇ ਬਾਕੀ ਯਾਰ ਕਿਸੇ ਨੂੰ ਗਲਤ ਕਮੈਂਟ ਨਹੀਂ ਤੁਹਾਨੂੰ ਪਸੰਦ ਤੁਸੀਂ ਨਾ ਦੇਖੋ। ਮੈਂ ਕੱਲ੍ਹ ਵੀ ਇਹ ਗੱਲ ਕਹੀ ਸੀ ਵੀ ਤੁਹਾਨੂੰ ਜੇ ਨਹੀਂ ਪਸੰਦ ਹੈਗੇ ਆ ਤੁਸੀਂ ਨਾ ਦੇਖੋ। ਬਾਕੀ ਇੱਕ ਮੈਸੇਜ ਕਰਨ ਦਿਆ ਸੀ, ਉਹ ਰੋਜ਼ ਮੈਸੇਜ ਕਰਦਾ, ਉਹਨਾਂ ਦਾ ਬਹੁਤ ਜ਼ਿਆਦਾ ਚੱਲਣ ਦਿਆ ਕੰਮ। ਕਹਿੰਦਾ ਵੀ ਤੁਸੀਂ ਵੀ ਕੀ ਸਿੱਖਿਆ ਕੀ ਦੇਂਦੇ ਆ ਬੱਚਿਆਂ ਨੂੰ ਬਲੌਗ ਦੇ ਵਿੱਚ? ਨਹੀਂ ਕੀ ਅਸੀਂ ਕੀ ਇੱਥੇ ਗੰਦ ਕਰਨ ਦੇ ਆ, ਗੰਦ ਮੰਦ ਦਿਖਾਉਂਦੇ ਆ ਬਲੌਗਾਂ 'ਚ? ਅਸੀਂ ਅੱਧੇ ਅੱਧੇ ਕੱਪੜੇ ਪਾ ਕੇ ਵੀ ਵੀਡੀਓ ਪਾਉਂਦੇ ਆ। ਜਨਾਨੀ ਦੇ ਸਿਰ ਤੋਂ ਖਾਂਦਾ, ਯਾਰ ਮੇਰੀ ਜਨਾਨੀ ਮੈਂ ਉਹਦੇ ਸਿਰ ਤੋਂ ਖਾਂਦਾ, ਹਾਂ ਠੀਕ ਆ, ਫਿਰ ਤੈਨੂੰ ਕੀ ਮੈਂ ਖਾਂਦਾ? ਤੂੰ ਵੀ ਆਪਣੀ ਜਨਾਨੀ ਨੂੰ ਦਿਖਾ, ਤੂੰ ਵੀ ਖਾਣ ਲੱਗ ਪਾ, ਜਾਂ ਤੂੰ ਆਪਣੀ ਜਨਾਨੀ ਮੇਰੇ ਮੂਹਰੇ ਕਰ, ਜਿੰਨੀ ਇਹਦੀ ਇਨਕਮ ਆਊਗੀ ਮੈਂ ਤੈਨੂੰ ਦੇ ਦਿਆ ਕਰੂੰਗਾ। ਐਦਾਂ ਸੌਖੇ ਰਹਿੰਦੇ ਤੁਸੀਂ। ਯਾਰ ਮੇਰੇ ਘਰ ਦੀ ਆ, ਠੀਕ ਆ, ਮੈਂ ਜੋ ਮਰਜ਼ੀ ਆ, ਜਾਂ ਮੈਂ ਵੀਡੀਓ ਬਣਾਵਾਂ ਜਾਂ ਮੈਂ ਜੋ ਮਰਜ਼ੀ ਕਰਾਂ, ਮੈਂ ਗੰਦ ਤਾਂ ਨਹੀਂ ਪਾਉਣ ਦਿਆਂ।
ਉਹ ਭੰਗੜੇ ਤਾਂ ਨਹੀਂ ਪਾਈ।
ਭੰਗੜੇ ਤਾਂ ਨਹੀਂ ਪਾਈਦੇ।
ਉਹ ਵੀਡੀਓ ਤੁਹਾਨੂੰ ਪਸੰਦ ਆ, ਉਹ ਤੁਹਾਨੂੰ ਬਹੁਤ ਪਸੰਦ ਆ ਵੀਡੀਓ ਜਿਹਦੇ ਵਿੱਚ ਮਤਲਬ ਵੀ ਕੱਪੜੇ ਪਾਏ ਨਾ ਹੋਣ, ਉਹ ਕੁੜੀ ਤੁਰ ਕੇ ਜਾਂਦੀ, ਉਹਨੂੰ ਇਹਨਾਂ ਨੇ ਲਾਈਕ ਕਰਨਾ ਤੇ ਨਾਲ ਦੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰਨੀ ਵੀਡੀਓ, ਬਾਈ ਆਹ ਦੇਖ ਯਾਰ ਕਿੰਨੀ ਇਹ ਵਧੀਆ ਲੱਗਦੀਆਂ ਤੁਹਾਨੂੰ ਵੀਡੀਓ। ਉਹ ਉਹ ਨਹੀਂ ਦੇਖਦੇ ਤੁਸੀਂ ਸਿੱਖਿਆ ਹਨਾ। ਹੁਣ ਪਿੱਛੇ ਜੇ ਕੰਟਰੋਵਰਸੀ ਚੱਲਣ ਦੀ ਸੀ ਦੋ ਬੰਦਿਆਂ ਦੀ ਹਨਾ, ਤੁਹਾਨੂੰ ਵੀ ਪਤਾ ਸਾਰੇ, ਉਹ ਕਿੰਨਾ ਉਹਨਾਂ ਨੇ ਗਾਲੀ ਗਲੋਚ ਕੀਤੀ ਇੰਸਟਾਗ੍ਰਾਮ ਤੇ, ਕਿੰਨੀ ਗਾਲੀ ਗਲੋਚ ਹੋਈ। ਉਹ ਉੱਥੇ ਜਾ ਕੇ ਕਰ ਕਮੈਂਟ, ਉਹਨਾਂ ਨੂੰ ਕਹਿ ਜਾ ਕੇ ਵੀ ਤੁਸੀਂ ਕਿੰਨਾ ਗਲਤ ਬੋਲਦੇ ਆ, ਇਹ ਲੋਕੀ ਦੇਖਦੇ ਨਹੀਂ ਹੋਣਗੇ। ਹੁਣ ਕਈ ਆਈਡੀਆਂ ਇੱਦਾਂ ਦੀਆਂ ਮੁੰਡਿਆਂ ਨੇ ਬਣਾਈਆਂ ਆ, ਉਹ ਸ਼ਰੇਆਮ ਆਪਣੀਆਂ ਫੋਟੋਆਂ ਦਿਖਾ ਕੇ ਸ਼ਰੇਆਮ ਗੰਦ ਬੋਲਦੇ ਆ। ਇੰਸਟਾਗ੍ਰਾਮ ਤੇ ਇੰਨੀਆਂ ਕੁ ਵੀਡੀਓ ਸ਼ੋਅ ਹੁੰਦੀਆਂ ਸਿੱਧੀਆਂ ਗਾਲਾਂ। ਅੱਜ ਤੱਕ ਮੈਂ ਆਪਣੇ ਬਲੌਗ 'ਚ ਕਦੀ ਗਾਲ ਨਹੀਂ ਕੱਢੀ। ਇੱਕ ਬੰਦਾ ਵੀ ਕਹਿ ਦੇਵੇ ਵੀ ਤੂੰ ਗਾਲਾਂ ਕੱਢਦਾ, ਮੈਂ ਬਲੌਗ 'ਚ ਗਾਲਾਂ ਤੱਕ ਨਹੀਂ ਕੱਢਦਾ, ਠੀਕ ਆ ਨਾ। ਅਸੀਂ ਅੱਜ ਤੱਕ ਕਦੀ ਗਾਲੀ ਗਲੋਚ ਨਹੀਂ ਕੀਤੀ ਬਲੌਗ 'ਚ, ਠੀਕ ਆ। ਲੋਕੀ ਕਰਦੇ ਆ ਨਾ, ਅਸੀਂ ਅੱਜ ਤੱਕ ਗਾਲੀ ਗਲੋਚ ਨਹੀਂ ਕੱਢੀ ਤੇ ਅਸੀਂ ਫੇਰ ਇੱਥੇ ਗਲਤ ਹੋ ਗਏ। ਬੱਚਿਆਂ ਨੂੰ ਕੀ ਬੱਚਿਆਂ ਨੂੰ ਕੀ ਸਿੱਖਿਆ ਮਿਲਦੀ ਆ? ਉਹ ਭਰਾਵਾ ਤੂੰ ਆਪਣੇ ਬੱਚਿਆਂ ਨੂੰ ਸਾਂਭ ਤੇ ਬਾਕੀ ਜਿਹੜੇ ਦੇਖਦੇ ਆ ਉਹਨਾਂ ਨੇ ਫੋਨ ਨਾ ਦਮੀ।
ਆਪਣੇ ਬੱਚਿਆਂ ਨੂੰ ਫੋਨ ਨਾ ਦਮੀ ਹੁਣ।
ਹੁਣ ਜੇ ਤੈਨੂੰ ਜ਼ਿਆਦਾ ਇਹ ਤਾਂ ਭਰਾਵਾ ਕਿੰਨਿਆਂ ਨੂੰ ਰੋਕੂੰਗਾ ਤੂੰ? ਜਿਹੜੇ ਹੋਰ ਇੰਨਾ ਗੰਦ ਪਾਉਂਦੇ ਉਹ ਨਹੀਂ ਤੈਨੂੰ ਦੇਖਦੇ। ਅਸੀਂ ਤਾਂ ਬਣਾਈਦਾ ਬਲੌਗ, ਸਾਡਾ ਤਾਂ ਹੁੰਦਾ ਹੀ ਬਲੌਗ ਆ। ਜਿਹੜਾ ਤੂੰ ਦੱਸਦਾ ਨਾ ਵੀ ਇੰਸਟਾਗ੍ਰਾਮ ਤੇ ਗੰਦ ਪਾਉਂਦੇ, ਭਾਈ ਇਹ ਇੰਸਟਾਗ੍ਰਾਮ ਤੇ ਗੰਦ ਪਾ ਕੇ ਦੇਖ, ਅਗਲਿਆਂ ਨੇ ਵੀਡੀਓ ਬੰਦ ਕਰ ਦੇਣੀ ਨਾਲ ਹੀ। ਜਦੋਂ ਅਪਲੋਡਿੰਗ ਹੁੰਦੀ ਆ, ਜਦੋਂ ਅਪਲੋਡ ਆਪਾਂ ਗਲਤ ਵੀਡੀਓ ਕਰ ਦਾਂਗੇ, ਨਾਲ ਹੀ ਬੰਦ ਹੁੰਦੀ ਨਾਲ ਹੀ। ਇਹ ਤੇ ਚੀਜ਼ਾਂ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਮੈਨੂੰ ਤਾਂ ਉਹਦਾ ਪੜ੍ਹੇ ਹੀ ਪੰਜ ਗਿਆ ਵੀ ਫੋਨ ਚੱਕ ਕੇ ਕਮੈਂਟ ਕਰਨ ਦਾ ਹੀ ਪਤਾ, ਬਸ ਹੋਰ ਕੁੱਖ ਨਹੀਂ ਪਤਾ ਇਹਨਾਂ ਨੂੰ। ਬਾਕੀ ਤੁਸੀਂ ਸਾਰੇ ਇੰਨਾ ਪਿਆਰ ਕਰਦੇ ਹੋ, ਤੁਹਾਡਾ ਦਿਲੋਂ ਧੰਨਵਾਦ ਹੈ, ਲਵ you ਆ, ਤੇ ਇੱਦਾਂ ਪਿਆਰ ਤੇ ਸਪੋਰਟ ਕਰਦੇ ਰਹੋ। Thank you. ਰਾਤਰੀ ਤੇ ਬਹੁਤ ਐਕਸੀਡੈਂਟ ਹੋਏ ਕੱਲ ਭਾਈ, ਇੱਕ ਗੱਡੀ ਡਿੱਗੀ ਬੰਦੇ ਦੀ, ਦੂਜੇ ਤੇ ਉਹ ਬੰਦਾ ਮੁੰਡਾ ਮਰ ਗਿਆ ਵਿਚਾਰਾ ਹਨਾ, ਤੇ ਤੀਜੇ ਨੰਬਰ ਤੇ ਆ ਹੁਣ ਅੱਜ ਹੋਇਆ ਸ਼ਿਵਰਾਤਰੀ ਦਾ ਐਕਸੀਡੈਂਟ।
ਬੁੜੀ ਵਿਚਾਰੀ ਘਰੋਂ ਨਿਕਲੀ, ਉਹ ਭਈਆਂ ਨੇ ਚੱਕ ਸੱਟੀ।
ਬੁੜੀ ਸ਼ਿਵਰਾਤਰੀ ਦੇ ਲੋਕਾਂ ਨੇ ਬਹੁਤ ਬੱਬਾ ਲੋਕਾਂ ਨੂੰ ਪਰ ਚਾਹੀਦਾ ਵੀ ਬੰਦਾ ਜੇ ਚਲੋ ਸ਼ਿਵ ਜੀ ਮਹਾਰਾਜ ਇਹ ਥੋੜ੍ਹਾ ਕਹਿੰਦਾ ਆ ਵੀ ਤੁਸੀਂ ਵੀ ਜ਼ਿਆਦਾ ਵੀ ਖਰਾਬੀਆਂ ਕਰੋ
ਭਰਾ ਔਖਾ ਆ ਬਾਹਰ।
ਉਹੀ
ਹਨਾ, ਪ੍ਰਸ਼ਾਦ ਦੇ ਤੌਰ ਤੇ ਹਰੇਕ ਚੀਜ਼ ਨੂੰ।
ਲੱਗਦਾ ਬਿਲਕੁਲ ਥੱਲੇ ਹੋਈ ਕਰ ਜਿੱਦਾਂ ਆਹੋ।
ਆਹ ਦੇਖ ਲਓ ਜੀ ਕੰਮ ਇਹਨਾਂ ਦਾ। ਪਹਿਲਾਂ ਬੜਾ ਵਧੀਆ ਗੇਟ ਕਰਤਾ ਸੀ, ਕੁੰਡਾ ਕਰਤਾ ਸੀ ਹੈ ਉੱਪਰ ਨੂੰ ਵੀ, ਇਹ ਕੁੰਡਾ ਚੱਕ ਹੋ ਗਿਆ ਸੀ, ਹੁਣ ਫੇਰ ਉਹੀ ਕੰਮ ਕਰਤਾ।
ਸਹੀ ਕਰ, ਇੱਥੋਂ ਕਰ।
ਇੱਥੋਂ ਕੀ ਹੁਣ ਕਰੂੰਗੇ ਹੈ?
ਪਤਾ ਨਹੀਂ ਕੀ ਕਰਨ ਦੇ ਆ, ਪਹਿਲਾਂ ਸਹੀ ਕਰ ਦਿੱਤਾ ਹੁਣ।
ਅਮਨ ਫੜੀ ਤਾਂ ਕਰੀ ਦਰਵਾਜ਼ਾ ਚੱਲ ਕਰਤਾ ਮੈਂ ਦੋ ਮਿੰਟ, ਚੱਲ ਚੱਕ
ਬਿਲਕੁਲ ਪਹਿਲਾਂ ਸਹੀ ਹੋ ਗਿਆ ਸੀ।
ਸਹੀ ਹੋ ਜੂ ਹੁਣ। ਆਹ ਦੇਖੋ ਸਾਰਾ ਸੀਮੈਂਟ ਵੀ ਲਾਤਾ।
ਵਾਹ। ਹੂੰ ਦੋ ਮਿੰਟ ਆਈ ਮਾੜਾ ਇੱਧਰ ਨੂੰ ਕੈਮਰਾ ਛੱਡ
ਲਓ ਜੀ, ਆਪਾਂ ਤਾਂ ਹੋ ਚੁੱਕਿਆ ਰੈਡੀ ਸ਼ੈਡੀ ਘਰ ਜਾਣ ਲਈ, ਤੇ ਸਹਿ ਸਾਡੀ ਆ ਚੁੱਕੀ ਆ। ਹੁਣ ਮਨਵੀਰ ਸਾਡੇ ਨੂੰ ਲਿਜਾਣਾ ਬਹੁਤ ਔਖਾ।
ਰਹਿਣ ਦੇ, ਰਹਿਣ ਦੇ,
ਹੁਣ ਸਹਿਜ ਆ ਗਈ ਆ।
ਇਹ ਚਾੜ ਦੇ।
ਛੱਡ ਦੇ, ਛੱਡ ਦੇ, ਹੋ ਗਈ ਆ। ਦਰਵਾਜ਼ਾ ਚੱਕ ਹੋ ਗਿਆ ਕਿੰਨਾ ਹੀ। ਲੈ ਲੈ।
ਹਾਂ, ਇੰਨਾ ਸਹੀ।
ਇਹ ਕਿੱਦਾਂ?
ਲੈ।
ਚੱਲ ਹੁਣ ਨਾ ਕਰੀ।
ਸਹੀ ਆ।
ਹੁਣ ਨਾ ਪੰਗਾ ਨਹੀਂ।
ਓਕੇ ਨਾ?
ਫੇਰ ਥੱਲੇ ਆ ਜਾਊ।
ਓਕੇ ਆ।
ਗੁੱਡੀ ਦਾ ਪਰਾਉਣਾ ਆਉਂਦਾ ਨੀ, ਗੁੱਡੀ ਦਾ ਪਰਾਉਣਾ। ਆ ਦੇ ਕਰਤਾ ਦਰਵਾਜ਼ਾ ਸੈੱਟ ਭਾਈ ਤੁਹਾਡਾ। ਲੋ ਜੀ, ਹੁਣ ਆਪਾਂ ਚੱਲੇ ਆ ਘਰੇ ਤੇ ਹੁਣ ਉੱਧਰ ਮੌਸਮ ਦੇਖੋ ਨਾ, ਤੇ ਇੱਧਰ ਮੌਸਮ ਬਹੁਤ ਵਧੀਆ ਆ ਤੇ ਇੱਥੇ ਬਹੁਤ ਵਧੀਆ ਲੱਗਦਾ ਆਪਾਂ ਨੂੰ ਆ ਕੇ, ਕਿਉਂਕਿ ਇੱਧਰ ਮੌਸਮ ਬਹੁਤ ਵਧੀਆ, ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ। ਮੈਂ ਕਿਹਾ ਘੈਂਟ ਆ ਕੰਮ ਆ। ਦੇਖੋ, ਉਹਦੇ ਮਨਵੀਰ ਆ ਗਿਆ। ਉਹ ਖਾਲੀ ਜੀ ਰਹਿੰਦੀ ਗਲੀ, ਮਤਲਬ ਜ਼ਿਆਦਾ ਉਹ- ਹਾਂਜੀ, ਕੀ ਹੋਇਆ ਹੈ? ਕੀ ਹੋਇਆ ਹੈ? ਇਹਨੂੰ ਦੁਕਾਨ ਦਾ ਪਤਾ ਲੱਗ ਗਿਆ, ਸਾਡੇ ਘਰੇ ਲੱਗੇ ਦੁਕਾਨ ਹੈ ਨਹੀਂ ਉਹ ਉਹ ਸਾਹਮਣੇ ਦੁਕਾਨ ਹੈ, ਉੱਥੇ ਤੁਰਿਆ ਰਹਿੰਦਾ। ਚੱਲ ਚਲੀਏ ਘਰੇ, ਘਰੇ ਚਲੀਏ, ਚਲੀਏ ਘਰੇ। ਘਰ ਪਹਿਲਾਂ ਦੱਸ, ਘਰੇ ਚਲੀਏ, ਘਰੇ ਚਲੀਏ। ਬੱਪੀ ਵਾਲਾ ਕੁੱਤ ਚੱਲ, ਕੀ ਹੁੰਦਾ? ਚਲੋ ਕਹਿ, ਪਾਪਾ ਜੀ ਚਲੋ, ਪਾਪਾ ਜੀ ਚਲੋ। ਉਹ ਸਹਿਜੋ ਆ ਗਈ, ਸਹਿਜੋ ਆ ਰੇ। ਮੈਨੂੰ ਵੀ ਆਹ ਤਾਂ ਖੜਾ ਤੈਨੂੰ ਦੇਖਦਾ ਨਹੀਂ ਉਹ ਹੈ। ਲੋ ਜੀ, ਆਪਾਂ ਗੱਡੀ ਕੱਢ ਲਈਏ। ਗੱਡੀ ਇੱਧਰ ਖੜੀ ਆ ਭਾਈ ਉਹਨਾਂ ਦੇ ਤਾਈ ਚਾਚਿਆਂ ਘਰੇ। ਚਲੀਏ ਫਿਰ, ਚਲੀਏ।
ਨਹੀਂ ਜਾਣੇ ਪੈਣਾ।
ਚਲੋ ਫਿਰ ਚੱਲੇ ਅਸੀਂ।
ਚਲੋ, ਆਰਾਮ ਨਾਲ ਜਾਇਓ।
ਓਕੇ, ਗੁੱਡ ਬਾਏ। ਮਾਸੀ, ਜਾਣਾ ਨਹੀਂ? ਨਹੀਂ ਜਾਣਾ? ਮੈਂ ਕਿਹਾ ਜਾਣਾ ਹੈ ਮਾਸੀ ਨੇ। ਚਲੋ ਫੇ।
ਹੈਗੀ।
ਕੀ ਕਰਦੀ ਆ?
ਪਈ ਆ ਜੇ ਬੋਤਲ ਰੱਖੀ ਜਿੱਥੇ।
ਵੀ ਲਵ ਬਿਕੂ, ਬਿਕੂ ਬਦਮਾਸ਼। ਮੈਨੂੰ ਬਦਮਾਸ਼ ਬਣਾਇਆ ਕਈਆਂ ਨੇ ਤਾਂ, ਕਹਿੰਦੇ ਜੀ ਵਿਕਰਮ ਬਦਮਾਸ਼ ਆ। ਠੀਕ ਹੈ ਜੀ। ਹਾਂ ਭਰਾਵਾ, ਕਈ ਕਹਿੰਦੇ ਵਿਕਰਮ ਬਦਮਾਸ਼ ਆ। ਮੈਂ ਠੀਕ ਹੈ ਜੀ, ਅਸੀਂ ਬਦਮਾਸ਼ ਹੀ ਚੰਗੇ ਆ ਭਰਾਵਾ। ਮੇਰਾ ਨਾਂ ਹੀ ਬਦਮਾਸ਼ ਆ, ਮੇਰਾ ਨਾਮ ਵਿਕਰਮ ਬਦਮਾਸ਼ ਆ।
ਆ ਦੇਖੋ ਜੀ ਵਿਕਰਮ ਬਦਮਾਸ਼।
ਆਹ ਕਰਦਾ।
ਤੂੰ ਪ੍ਰੀਤੀ ਕਹਿੰਦੀ ਵਿਕਰਮ ਬੂਟ।
ਆਹੋ, ਕਈ ਬਦਮਾਸ਼ ਕਹਿੰਦੇ, ਕਈ ਕੁਛ। ਭਰਾਵਾ, ਦੁਨੀਆਦਾਰੀ ਤਾਂ ਬਹੁਤ ਕੁਛ ਕਹਿੰਦੀ, ਹੁਣ ਕੀ ਕਹੀਏ ਕਿਸੇ ਨੂੰ। ਓਏ ਆ ਜਾ। ਚਲੋ ਜੀ, ਇੱਧਰ।
ਸਹਿਜ ਉਰੇ ਆ ਜਾਂਦੀ।
ਸਹਿ ਦਾਨੀ ਸਾਦੀ ਜਾ। ਆ ਗਈ, ਆ ਗਈ, ਆ ਗਈ। ਆਹ ਦੇਖੀ, ਆਹ ਦੇਖੀ, ਰੋਕੜਾ ਮਿਲਣ ਲੱਗਾ, ਰੋਕੜਾ। ਉਹ ਵੀਹ ਰੁਪਏ ਲੈ ਲੈ, ਲੈ ਲੈ ਚੀਜ਼ੀ।
ਨਾਨੀ ਤੇ ਰੋਕੜਾ।
ਲੋਲਾ ਦੋ ਦੋ ਕਲੋਲਾ।
ਕਲੋਲਾ ਕਲੋਲਾ। ਨਾਨੀ ਤੇ ਪੈਸੇ ਮਿਲ ਗਏ, ਹੁਣ ਖੁਸ਼ ਹੋ ਗਈ। ਆ ਦੇ ਓਏ, ਇਹ ਮਿਲਾ ਇਹ ਕੰਮ ਨਹੀਂ ਕਰਦੀ ਆ ਜਾ।
ਭੱਜ ਗਈ। ਚਲੋ ਯਾਰ।
ਆ ਜੀ ਇੱਥੇ।
ਲੈ ਗਈ ਮੰਮੀ।
ਚਲੋ ਜੀ, ਮੰਮੀ ਤੂੰ ਰਹਿ ਇੱਥੇ ਦਸ ਦਿਨ।
ਸਾਡਾ ਕਾਕਾ ਕੱਲਾ।
ਚਲੋ ਜੀ।
ਲਓ ਜੀ, ਅਸੀਂ ਪਹੁੰਚ ਚੁੱਕੇ ਆ ਘਰੇ ਤੇ ਬਿੱਟੂ ਨੂੰ ਦੇਖ ਲਓ। ਤੇ ਹੁਣ ਅਸੀਂ ਲੱਗੇ ਆ ਚਾਹ ਬਣਾਉਣ ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈਂਦਾ ਪਿਆ ਆ, ਤੁਸੀਂ ਦੇਖ ਸਕਦੇ ਹੋ। ਮੰਮਾ ਉੱਪਰੋਂ ਜਿੰਦਾ ਖੋਲ ਕੇ ਆਏ, ਦੇਖੋ ਮੀਂਹ ਕਿੰਨਾ ਪੈਂਦਾ ਪਿਆ। ਮੰਮਾ ਜਲਦੀ ਜਲਦੀ ਆ ਜਾਓ। ਤੇ ਅਸੀਂ ਲਿਆਂਦੇ ਸੀਗੇ ਪਕੌੜੇ, ਅੱਜ ਮੀਂਹ ਚ ਖਾਣ ਨੂੰ ਜੀ ਕਰਦਾ ਸੀ ਤੇ ਅਸੀਂ ਪਕੌੜੇ ਲਿਆਂਦੇ ਆ। ਆਹ ਦੇਖੋ ਪਕੌੜੇ ਲੈ ਕੇ ਆਏ, ਨਾਲ ਹੁਣ ਪੀਵਾਂਗੇ ਚਾਹ ਤੇ ਚਾਹ ਪੀ ਕੇ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ।
ਮੈਨੂੰ ਪੁਸ਼ਪਾ ਕਰ ਦੇ, ਪੁਸ਼ਪਾ ਕਰ ਦੇ, ਕਰੀ ਪੁਸ਼ਪਾ ਨੂੰ, ਪੁਸ਼ਪਾ ਕਰੀ ਪਹਿਲਾਂ, ਪੁਸ਼ਪਾ ਕਰ ਫੇ ਮੈਂ ਫੋਨ ਖੋਲ ਲੈਣਾ।
ਪੁਸ਼ਪਾ ਏਦਾਂ ਕਰ, ਪੁਸ਼ਪਾ ਕਰ, ਮੈਂ ਫੋਨ ਖੋਲ ਲੈਣਾ ਫਿਰ। ਪਹਿਲਾਂ ਕਿ ਏਦਾਂ ਕਰ, ਵਾਹ, ਉਹਨੇ ਏਦਾਂ ਕਰ, ਏਦਾਂ ਦੇਖੀ, ਏਦਾਂ ਏਦਾਂ ਦੇਖੀ, ਏਦਾਂ ਪੁਸ਼ਪਾ।
ਪਹਿਲਾਂ ਪੁਸ਼ਪਾ ਔਰ ਇਦਾਂ ਪੀਤੀ ਪੀਤੀ ਕਰੀ, ਪੁਸ਼ਪਾ ਕਰੀ ਮੈਨੂੰ ਕਰ ਦੇ ਪੁਸ਼ਪਾ। ਦੇਖਿਓ ਪੁਸ਼ਪਾ ਕਰਦਾ। ਉੱਚੀ ਦੇਣੀ, ਉੱਚੀ ਦੇਣੀ ਕਹਿ, ਉੱਚੀ ਦੇਣੀ ਕਰਦੇ ਮੇਰਾ ਪੁੱਤ ਨਹੀਂ ਫੇਵੇ ਤੂੰ ਕਰਦੇ ਮੇਰਾ ਪੁੱਤ ਨਹੀਂ ਕਰਦੇ ਮੇਰਾ ਪੁੱਤ।
ਉੱਚੀ ਤਾਂ ਨਹੀਂ ਕਹਿ।
ਮੈਂ ਫੇਰ ਦੇ ਲਾ ਫੇ ਫੇਰ ਚੀਜ਼ੀ ਵੀ ਦਊਂਗਾ ਤੈਨੂੰ, ਚੀਜ਼ੀ ਵੀ ਦਊਂਗਾ ਮੈਂ।
ਚੱਲ ਤੈਨੂੰ ਮੈਂ ਦੇਖ ਲਈ, ਦੇਖ ਲਈ, ਦੇਖ ਲਈ, ਦੇਖ ਇੱਧਰ ਦੇਖ, ਆਹ ਦੇਖੀ, ਆਹ ਦੇਖੀ, ਏਦਾਂ ਮੈਂ ਫੋਨ ਫੜਨ ਲੱਗੀ, ਏਦਾਂ ਦੇਖੀ, ਏਦਾਂ ਆਹ ਦੇਖ ਨਾ, ਇੱਧਰ ਆ ਦੇ, ਏਦਾਂ ਪੁਸ਼ਪਾ।
ਕਰਦੇ ਪੁਸ਼ਪਾ ਕਰਦੇ। ਆਰੇ ਏਦਾਂ ਕਰ ਪੀਤੀ, ਆਰੇ ਜਿੱਦਾਂ ਪ੍ਰੀਤੀ ਕਰਦੀ ਉਦਾਂ ਕਰ। ਹਾਂ
ਇਹਨਾਂ ਨੂੰ ਆ ਦੇ, ਸ਼ੇਰ ਬਣ ਕੇ ਦਿਖਾ ਦੇ ਮਨੀ, ਸ਼ੇਰ ਬਣ ਕੇ।
ਉਹ ਸ਼ੇਰ ਨੂੰ ਡਰਾ ਦੇ, ਇਹਨੂੰ ਡਰਾ ਦੇ, ਨੂੰ ਡਰਾ ਦੇ, ਪ੍ਰੀਤੀ ਨੂੰ ਡਰਾ ਦੇ।
ਓਏ ਨਨੂ ਫੜ ਲਿਆ ਮੈਨੂੰ।
ਉਹ
ਓਏ ਸ਼ੇਰ।
ਨਨੂੰ ਪੁਸ਼ਪਾ ਬਣ ਕੇ ਦਿਖਾ ਦੇ।
ਹਾਂ ਬਾਹਰ, ਬਾਹਰ ਮੀਂਹ,
ਨਨੂੰ ਪੁਸ਼ਪਾ ਬਣ ਕੇ ਪੁਸ਼ਪਾ ਕਰ ਦੇ। ਪੁਸ਼ਪਾ ਬੋਲ। ਬਾਰਿਸ਼।
ਬਾਰਿਸ਼,
ਨਨੂੰ ਪੁਸ਼ਪਾ ਬਣ ਦੇ, ਪੁਸ਼ਪਾ
ਪਾਪਾ ਮੀਂਹ।
ਬੋਲਣ ਲੱਗ ਪਿਆ ਹੁਣ ਹਨਾ।
ਹੂੰ ਫੋਨ ਤੇ ਲੱਗਾ ਰਹਿੰਦਾ। ਮੀਂਹ ਅੱਜ ਕਿੱਦਾਂ ਦਾ ਨਾ, ਕਿੱਦਾਂ ਦਾ ਮੌਸਮ ਜਿਹਾ ਹੋਇਆ ਪਿਆ, ਬੋਰਿੰਗ ਜਿਹਾ।
ਮੀਂਹ ਅੱਜ ਕਿੱਦਾਂ ਦਾ, ਕਿੱਦਾਂ ਦਾ ਹੁੰਦਾ ਮੀਂਹ? ਮੀਂਹ ਹਰ ਗਿਆ ਹੁੰਦਾ।
ਮੇਰੇ ਕਹਿਣ ਦਾ ਮਤਲਬ ਇਹ ਆ ਕਿ ਅੱਜ ਮੀਂਹ ਹੀ ਪਈ ਜਾਂਦਾ।
ਤੇਰੇ ਪਵਨ ਤੇ ਕਰਾਂ ਨੌਕਰੀ ਮਾਂ, ਤੇਰੇ ਪਵਨ ਤੇ, ਹਾਏ ਤੇਰੇ ਪਵਨ ਤੇ ਕਰਾਂ ਨੌਕਰੀ, ਸੱਦ ਲੈ ਤੂੰ ਇੱਕ ਵਾਰ ਦਾਤੀਏ, ਦੇ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ, ਹਾਏ ਰੱਖ ਲੈ ਸੇਵਾ ਦਾ। ਲੋ ਜੀ,
ਵਾਹ, ਮੰਦਰ ਕਿੰਨਾ ਸੋਹਣਾ ਨਾ।
ਇਹ ਬਿਊਟੀਫੁਲ ਵੇਸਮ, ਬਿਊਟੀਫੁਲ ਬਿਊਟੀਫੁਲ।
ਹਾਂਜੀ
ਦੇ ਚਰਨਾਂ ਦਾ ਪਿਆਰ ਮਾਈ ਨੀ ਮੈਨੂੰ ਰੱਖ ਲੈ ਸੇਵਾ।
ਕੈਮਰਾ।
ਕਰ ਲੈਂਦੇ ਆ। ਚਲੋ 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 ਚਲੋ, ਜੈ ਬਾਬੇ ਦੀ। ਬੰਮ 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 ਬੋਲੇ ਬੰਮ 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 ਬੰਮ। ਦੇਖਿਓ ਮਾੜਾ ਜਿਹਾ। ਲੋ ਜੀ ਅਮਨ, ਮੈਨੂੰ ਜਾਣ ਦੇ ਅੱਗੇ ਯਾਰ, ਦੇ ਲੈ ਪਲੀਜ਼, ਮੈਨੂੰ ਆਣ ਦੇ ਅੱਗੇ। ਇਹ ਪ੍ਰੀਤੀ ਡਿੱਗੀ, ਪ੍ਰੀਤੀ ਨੂੰ ਦੇਖ ਕੇ ਯਾਰ, ਉਹਨੂੰ ਅੱਗੇ ਲੈ ਕੇ ਆਓ ਪ੍ਰੀਤੀ ਨੂੰ।
ਕੀ ਕਰਨ ਦਿਆ? ਤੂੰ ਫੜ ਪ੍ਰੀਤੀ ਨੂੰ, ਫੜ।
ਪ੍ਰੀਤੀ ਅੱਗੇ ਆ ਤੂੰ, ਛੱਡ ਦੇ।
ਫੜ ਮੈਂ ਕੁਝ ਕੁੜੀ।
ਲੋ ਜੀ, ਸ਼ਿਵ ਸ਼ੰਕਰ ਭੋਲੇਨਾਥ ਜੀ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਤੁਹਾਡੇ ਪਰਿਵਾਰ ਤੇ, ਤੁਹਾਡੇ ਘਰ ਪਰਿਵਾਰ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ। ਤੂੰ ਬੂਹੇ ਦਾਤੀ ਬੰਦ ਨਾ ਕਰੀਂ, ਤੇਰਾ ਕਰਕੇ ਦੀਦਾਰ ਮਾਈ ਜਾਣਾ, ਤੂੰ ਬੂਹੇ ਦਾਤੀ ਬੰਦ ਨਾ ਕਰੀਂ। ਆਜੋ।